ਤੁਰਿਆ ਸੀ ਜਾਂਦਾ ਖੇਤ ਵਾਲੀ ਪਈ ਸੀ, ਤੁਰਿਆ ਸੀ ਜਾਂਦਾ ਖੇਤ ਵਾਲੀ ਪਈ ਸੀ, ਪਾਣੀ ਵਾਲੀ ਵਾਰੀ ਮੋਢੇ ਉੱਤੇ ਕਹੀ ਸੀ। ਲੱਗਿਆ ਕਿ ਜਿਵੇਂ ਵੱਜੀ ਪਿੱਛੇ ਹਾਕ ਸੀ, ਲੱਗਿਆ ਕਿ ਜਿਵੇਂ ਵੱਜੀ ਕੋਈ ਹਾਕ ਸੀ, ਤਾਂ ਹੀ ਪਿੱਛੇ ਮੁੜ ਕੇ ਮੈਂ ਲਿਆ ਝਾਕ ਸੀ। ਦੇਖਿਆ ਤਾਂ ਦੂਰ ਇੱਕ ਬਾਬਾ ਖੜ੍ਹਾ ਸੀ, ਦਰਸ਼ਨੀ ਰੂਹ ਏ ਪਿਆਰਾ ਬੜਾ ਸੀ। ਕਹਿੰਦਾ, ਸ਼ੇਰਾ ਮੈਂ ਤਾਂ ਬੜੀ ਦੂਰੋਂ ਆਇਆ ਓਏ, ਲੱਭਦਾ ਸੀ ਖੇਤ ਮੈਨੂੰ ਨਹੀਂ ਥਿਆਇਆ ਓਏ। ਸੰਘਣੇ ਜਿਹੇ ਪਿੱਪਲ ਦੇ ਵੱਡੇ ਟਾਹਣੇ ਸੀ, ਸਾਰੇ ਹੀ ਘਰਾਂ ਦੇ ਇਕੱਠੇ ਹੁੰਦੇ ਲਾਣੇ ਸੀ। ਖੂਹ ਦੀਆਂ ਟਿੰਡਾਂ ਵਾਲਾ ਹੁੰਦਾ ਗੇੜ ਓਏ, ਔਲੂ ਵਿੱਚ ਪਾਣੀ ਡਿੱਗਦਾ ਸੀ ਫੇਰ ਓਏ। ਹਲ ਜੁੜੇ ਹੁੰਦੇ ਸੀ ਨਾਰਾ ਤੇ ਬੱਗਾ ਓਏ, ਖੱਦਰ ਦਾ ਪਾਇਆ ਹੁੰਦਾ ਮੇਰੇ ਝੱਗਾ ਓਏ। ਸਿੱਧੇ ਸਾਧੇ ਲੋਕ ਜ਼ਿੰਦਗੀ ਸੁਖਾਲੀ ਸੀ, ਵੱਟੇ ਵੱਟ ਤੁਰੀ ਆਉਂਦੀ ਭੱਤੇ ਵਾਲੀ ਸੀ। ਲਾਂਗੇ ਵਾਲੇ ਗੱਡੇ ਪਿੜ ਲਾਹੁੰਦੇ ਹੁੰਦੇ ਸੀ, ਬਲਦਾਂ ਦੇ ਨਾਲ ਫਲ੍ਹੇ ਗਾਹੁੰਦੇ ਹੁੰਦੇ ਸੀ। ਆਪੇ ਪੈਦਾ ਕੀਤੇ ਆਪੇ ਖਾਣੇ ਹੁੰਦੇ ਸੀ, ਆਪੇ ਪੈਦਾ ਕੀਤੇ ਆਪੇ ਖਾਣੇ ਹੁੰਦੇ ਸੀ, ਬਿਨਾਂ ਜ਼ਹਿਰ ਵਾਲੇ ਉਦੋਂ ਦਾਣੇ ਹੁੰਦੇ ਸੀ। ਬਾਬਾ ਇੱਕੋ ਸਾਹੇਂ ਸਾਰੀ ਗੱਲ ਕਹਿ ਗਿਆ, ਸੁਣ ਕੇ ਉਹਨੂੰ ਮੈਂ ਵੀ ਸੁੰਨ ਰਹਿ ਗਿਆ। ਪਹਿਲਾਂ ਵਾਲੀ ਬਾਬਾ ਓਏ ਜੂਹ ਨਾ ਰਹੀ, ਖੇਤ ਤਾਂ ਉਹੀ ਪਰ ਰੂਹ ਨਾ ਰਹੀ। ਹੁਣ ਕੰਮ ਕਰਦੀ ਨੀ ਦਾਤੀ ਰੰਬੀ ਓਏ, ਹੁਣ ਕੰਮ ਕਰਦੀ ਨੀ ਦਾਤੀ ਰੰਬੀ ਓਏ, ਟਿੰਡਾਂ ਵਾਲੇ ਖੂਹ ਤੇ ਦੇਖ ਚੱਲੇ ਬੰਬੀ ਓਏ। ਨਾ ਲਾਂਗੇ ਵਾਲੇ ਗੱਡੇ ਨਾ ਭਰੇ ਥੱਬੀਆਂ, ਫਿਰਦੀਆਂ ਦੇਖ ਓਏ ਕੰਬਾਈਨਾਂ ਭੱਜੀਆਂ। ਨਾਰੇ ਬੱਗੇ ਦੀਆਂ ਨੀ ਪੂਛਾਂ ਮਰੋੜਦਾ, ਤੇਰਾ ਪੋਤਾ ਮਾਰਦਾ ਸੈਲਫ ਫੋੜਦਾ। ਰੇਹਾਂ ਸਪਰੇਹਾਂ ਵਾਲੇ ਵੱਟ ਕੱਢ ਤੇ, ਟਾਹਲੀਆਂ ਪਿੱਪਲ ਓਏ ਜੜ੍ਹਾਂ ਤੋਂ ਵੱਢ ਤੇ। ਹੁਣ ਕੋਈ ਬੀਜਦਾ ਨੀ ਗੱਲੇ ਛੱਲੀਆਂ, ਹੁਣ ਕੋਈ ਚੁਗਦਾ ਨੀ ਘਾੜਾਂ ਬੱਲੀਆਂ। ਪੈਸੇ ਨੇ ਪਈ ਆ ਬਾਬਾ ਮੱਤ ਮਾਰੀ ਓਏ, ਬਣ ਗਏ ਆਂ ਅਸੀਂ ਸਿਰੇ ਦੇ ਵਪਾਰੀ ਓਏ। ਤੁਸੀਂ ਨੀ ਸੀ ਮੋਹ ਦੀਆਂ ਗੰਢਾਂ ਖੋਲ੍ਹਦੇ, ਸਾਡੇ ਨੇ ਕਚਹਿਰੀਆਂ 'ਚ ਵਕੀਲ ਬੋਲਦੇ। ਸੁਣ ਕੇ ਮੇਰੀ ਗੱਲ ਬਾਬਾ ਸੋਚੀਂ ਪੈ ਗਿਆ, ਕਹਿੰਦਾ ਤੁਹਾਡੇ ਕੋਲੇ ਸ਼ੇਰਾ ਫਿਰ ਕੀ ਰਹਿ ਗਿਆ। ਰੂਹਾਂ ਵਾਲੀ ਸੋਨੂੰ ਕੋਈ ਖਬਰ ਹੈ ਨਹੀਂ ਓਏ, ਰੂਹਾਂ ਵਾਲੀ ਸੋਨੂੰ ਕੋਈ ਖਬਰ ਹੈ ਨਹੀਂ ਓਏ, ਸਾਰਾ ਕੁਝ ਹੈਗਾ ਪਰ ਸਬਰ ਹੈ ਨਹੀਂ ਓਏ, ਚਹਿਲਾ ਸਾਰਾ ਕੁਝ ਹੈਗਾ ਪਰ ਸਬਰ ਹੈ ਨਹੀਂ ਓਏ।